ਸ਼ੁਰੂ ਹੁੰਦੀ ਹੈ, ਕਹਿੰਦੇ ਮੁਕਾਬਲਾ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਫੌਜਾਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜੋ ਖਾਲਸੇ ਨੇ ਤੇਗਾਂ ਵਾਰੀਆਂ ਨੇ। ਘੋੜੇ ਆਦਮੀ ਗੋਲੀਆਂ ਨਾਲ ਉੱਡਣ, ਹਾਥੀ ਢਹਿੰਦੇ ਸਣੇ ਅੰਬਾਰੀਆਂ ਨੇ। ਸ਼ਾਹ ਮੁਹੰਮਦ ਅੱਜ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਇਹ ਗੱਲ ਮੈਂ ਕਿਉਂ ਕਹਿਣੀ ਚਾਹੁੰਦਾ ਕਿ ਅੱਜ ਹਰੇਕ ਪੰਜਾਬ ਦਾ ਵਰਗ ਗੁਲਾਮ ਹੋਇਆ। ਕਿਸਾਨ, ਮਜ਼ਦੂਰ, ਅਧਿਆਪਕ ਸੜਕਾਂ ਤੇ ਧਰਨੇ ਲਾ ਰਿਹਾ। ਕਿਤੇ ਮਜ਼ਦੂਰ ਕੁੱਟਿਆ ਜਾ ਰਿਹਾ, ਕਿਤੇ ਕਿਸਾਨ ਕੁੱਟਿਆ ਜਾ ਰਿਹਾ ਤੇ ਅਧਿਆਪਕਾਂ ਨੂੰ ਵਿਸ਼ੇਸ਼ ਤੌਰ ਈਟੀਟੀ ਵਾਲੇ ਅਧਿਆਪਕਾਂ ਨੂੰ ਖੇਤਾਂ ਵਿੱਚ ਦੀ ਕੁੱਟ ਕੇ ਭਜਾਇਆ ਇਹਨਾਂ ਹੀ ਸਰਕਾਰਾਂ ਨੇ। ਅਸੀਂ ਗੁਲਾਮ ਬਣਿਆਂਗੇ। ਇੱਕ ਗੱਲ ਕਹਿਣੀ ਚਾਹੁੰਦਾ, ਅਨਪੜ੍ਹ ਦੇਸ਼ ਚਲਾਉਂਦੇ ਨੇ, ਅਨਪੜ੍ਹ ਦੇਸ਼ ਚਲਾਉਂਦੇ ਨੇ, ਪੜ੍ਹੇ ਲਿਖੇ ਕਿਸਾਨ, ਮਜ਼ਦੂਰ, ਅਧਿਆਪਕ ਧਰਨੇ ਲਾਉਂਦੇ ਨੇ। ਰੱਬ ਰਾਖਾ ਪੰਜਾਬ।